ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ, ਨਾਨਕ ਨਾਨਕ ਆਏ ਨੇ ਜੀ, ਸਤਿਗੁਰ ਨਾਨਕ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਸਾਧੂ ਸੰਤ ਵੀ ਆਏ ਨੇ, ਸਾਧੂ ਸੰਤ ਵੀ ਆਏ ਨੇ, ਸਤਸੰਗ ਕਰਦੇ ਆਏ ਨੇ, ਸਤਸੰਗ ਕਰਦੇ ਆਏ ਨੇ। ਬਾਲਾ ਤੇ ਮਰਦਾਨਾ ਜੀ ਗੁਰਾਂ ਦੇ ਨਾਲ ਹੀ ਆਏ ਨੇ। ਬਾਲਾ ਤੇ ਮਰਦਾਨਾ ਜੀ ਸਤਿਗੁਰ ਦੇ ਨਾਲ ਹੀ ਆਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਪਰੀਆਂ ਮੰਗਲ ਗਾਏ ਨੇ, ਪਰੀਆਂ ਮੰਗਲ ਗਾਏ ਨੇ। ਦੇਵਤਿਆਂ ਨੇ ਅਰਸ਼ਾਂ ਤੋਂ ਸਤਿਗੁਰ ਤੇ ਫੁੱਲ ਬਰਸਾਏ ਨੇ। ਦੇਵਤਿਆਂ ਨੇ ਅਰਸ਼ਾਂ ਤੋਂ ਗੁਰਾਂ ਤੇ ਫੁੱਲ ਬਰਸਾਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਸੰਗਤਾਂ ਨੇ ਦਰਸ਼ਨ ਪਾਏ ਨੇ, ਸੰਗਤਾਂ ਨੇ ਦਰਸ਼ਨ ਪਾਏ ਨੇ। ਥਾਂ ਥਾਂ ਲੰਗਰ ਲਗਾਏ ਨੇ, ਥਾਂ ਥਾਂ ਲੰਗਰ ਲਗਾਏ ਨੇ। ਅੱਜ ਜੀ ਸ਼ਹਿਰ ਬਟਾਲਾ ਦੇ ਭਾਗ ਜਗਾਵਣ ਆਏ ਨੇ। ਅੱਜ ਸ਼ਹਿਰ ਬਟਾਲਾ ਦੇ ਭਾਗ ਜਗਾਵਣ ਆਏ ਨੇ। ਸਤਿਗੁਰ ਨਾਨਕ ਆਏ ਨੇ, ਸਤਿਗੁਰ ਨਾਨਕ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਮਾਤਾ ਜੀ ਸੁਲੱਖਣੀ ਨੂੰ ਅੱਜ ਵਿਆਹਵਣ ਆਏ ਨੇ। ਅੱਜ ਜੀ ਸ਼ਹਿਰ ਬਟਾਲਾ ਦੇ ਭਾਗ ਜਗਾਵਣ ਆਏ ਨੇ। ਅੱਜ ਜੀ ਸ਼ਹਿਰ ਬਟਾਲਾ ਦੇ ਭਾਗ ਜਗਾਵਣ ਆਏ ਨੇ।